ਆਹ ਦੇਖ ਲਓ ਜਿਹੜੇ ਇੱਥੇ ਸਫਾਈ ਕਰਨ ਆਏ ਹੋਏ ਨੇ। ਵੱਖਰਾ ਵੱਖਰਾ ਝੰਡਾ ਵੀ ਏ, ਲੋਗੋ ਵੀ ਏ। ਸੋ ਕੈਲੀਫੋਰਨੀਆ ਦਾ ਲੋਗੋ ਆ ਏ, ਬੀਅਰ ਪੀਂਦੇ। ਇਹ ਟ੍ਰੇਨਾਂ ਚੱਲਦੀਆਂ ਨੇ। ਆਹ ਹੁਣ ਦੇਖੋ, ਆਲਮੋਸਟ ਮੈਨੂੰ ਲੱਗਦਾ ਜ਼ਿਆਦਾ ਨਹੀਂ ਕੋਈ 2 ਤੋਂ 3 ਕਿਲੋਮੀਟਰ ਤੱਕ ਦੀ। ਵਲੌਗ ਸਾਰਾ ਲਾਜ਼ਮੀ ਦੇਖਿਓ, ਐਂਡ ਤੱਕ ਦੇਖਿਓ ਸਾਰਾ। ਆਪਣੇ ਬੰਦਿਆਂ ਨੇ ਇੱਥੇ ਹਰ ਇੱਕ ਕੰਮ 'ਚ ਮੱਲਾਂ ਮਾਰੀਆਂ ਹੋਈਆਂ ਨੇ। ਟਰੱਕਿੰਗ ਦੇ ਵਿੱਚ ਇੱਕ ਨੰਬਰ ਤੇ ਨੇ। ਬਿਲਕੁਲ ਵੀ ਘੱਟਾ ਮਿੱਟੀ ਨਹੀਂ ਹੁੰਦਾ ਨਾ। ਤੇ ਇੱਕ ਜਿਹੜਾ ਉਹ ਨੌਕਰ ਜਿਹਾ ਹੁੰਦਾ, ਕਿਹੜਾ ਹੁੰਦਾ, ਭਾਵੇਂ ਭੁੰਜੇ ਸਿੱਟ ਕੇ ਖਾ ਲਓ। ਫਰੈਂਡਸ ਨਾਲ ਤੇ ਸ਼ੇਅਰ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਜਰੂਰ ਤੇ ਲਾਈਕ ਵੀ ਕਰਿਓ ਐਂਡ ਹੋ ਸਕੇ ਤਾਂ। ਮੈਂ ਤੁਹਾਡਾ ਦੋਸਤ ਅਮਨ ਕੈਲੀਫੋਰਨੀਆ ਤੋਂ। ਅੱਜ ਆਪਾਂ ਇੱਕ ਨਵਾਂ ਵਲੌਗ ਬਣਾਇਆ, ਸੋ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਉਹ ਪਸੰਦ ਆਏਗਾ। ਤੇ ਅਗਰ ਤੁਹਾਨੂੰ ਪਸੰਦ ਆਏ, ਚੈਨਲ ਨਵਾਂ ਬਣਾਇਆ ਹੈ ਆਪਾਂ, ਤੁਹਾਡੇ ਲਈ ਬਣਾਇਆ ਹੈ, ਵੱਖਰੇ ਵੱਖਰੇ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਸੋ ਪਲੀਜ਼ ਸਾਰੇ ਜਣੇ ਸਪੋਰਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਆਪਣੇ ਫੈਮਿਲੀ ਫਰੈਂਡਾਂ ਨਾਲ। ਤੇ ਹੋ ਸਕੇ ਤੇ ਬੈਲ ਆਈਕਨ ਜ਼ਰੂਰ ਆਪਣਾ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੇ ਟਾਈਮ 'ਚ ਜਿਹੜੀਆਂ ਵੀਡੀਓ ਨੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਮੇਰੀ ਹੌਸਲਾ ਅਫਜ਼ਾਈ ਵਧਾਉਂਦੇ ਰਹੋ। ਅਗਰ ਕੋਈ ਕਮੀ ਪੇਸ਼ੀ ਲੱਗੀ ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਉਹ ਵਲੌਗ ਸਾਰਾ ਲਾਜ਼ਮੀ ਦੇਖਿਓ, ਐਂਡ ਤੱਕ ਦੇਖਿਓ ਸਾਰੇ ਜਣੇ ਪਲੀਜ਼। ਲਓ ਜੀ, ਆਪਾਂ ਐਂਟਰ ਹੋ ਗਏ ਹਾਂ ਕੈਲੀਫੋਰਨੀਆ ਤੇ ਆਹ ਆ ਗਈ ਹੈ ਜੀ ਐਗਰੀਕਲਚਰ, ਐਗਰੀਕਲਚਰ ਸਕੇਲ ਕਹਿੰਦੇ ਨੇ ਇਹਨੂੰ। ਉਹ ਲਾਈਨਾਂ ਬੱਸਾਂ ਕਾਰਾਂ ਵਾਸਤੇ ਨੇ, ਆਹ ਲਾਈਨ ਜਿਹੜੀ ਹੈ ਟਰੱਕਾਂ ਵਾਸਤੇ। ਇੱਥੇ ਚੈੱਕ ਕਰਦੇ ਨੇ ਵੀ ਤੁਸੀਂ ਕੀ ਲੈ ਕੇ ਆਏ ਹੋ। ਹੁਣ ਜਿਵੇਂ ਆਪਾਂ ਫਰੋਜ਼ਨ ਫੂਡ ਹੈ ਆਪਣੇ ਕੋਲੇ, ਆਪਾਂ ਉਹਨਾਂ ਨੂੰ ਵਿਖਾਵਾਂਗੇ ਪੇਪਰ, ਉਹਨਾਂ ਚੈੱਕ ਕਰਨਾ ਤੇ ਉਸ ਤੋਂ ਬਾਅਦ ਇਹਨਾਂ ਨੇ ਆਪਾਂ ਨੂੰ ਤੋਰ ਦੇਣਾ। Thank you sir. ਸੋ ਕਈ ਵਾਰ ਜਦੋਂ ਲੋਡ ਉਹੋ ਜਿਹਾ ਹੋਵੇ ਨਾ, ਜਦੋਂ ਇਹਨਾਂ ਨੂੰ ਪਤਾ ਲੱਗ ਜਾਏ ਵੀ ਸਹੀ ਨਹੀਂ ਹੈਗਾ, ਫਿਰ ਇੱਥੇ ਲਾ ਕੇ ਨਾ ਬੈਕ, ਫਿਰ ਦੋ ਦੋ ਤਿੰਨ ਤਿੰਨ ਦਿਨ ਉਹ ਲੋਡ ਦੀ ਇਨਸਪੈਕਸ਼ਨ ਵੀ ਚੱਲਦੀ ਹੈ। ਸਾਡੇ ਨਾਲ ਇੱਕ ਵਾਰ ਬਣਿਆ ਸੀ ਕੰਮ ਇਹ। ਬਾਕੀ ਇੱਧਰਲਾ ਏਰੀਆ ਸਾਰਾ ਰੇਗਿਸਤਾਨ ਹੈ ਟੋਟਲੀ, ਬਿਲਕੁਲ ਉਜਾੜ ਹੈ। ਇੱਕ ਛੋਟਾ ਜਿਹਾ ਸ਼ਹਿਰ ਅੱਗੇ ਹੈਗਾ ਨੀਡਲ, ਇਹਦਾ 150, 200, 250 ਮਾਈਲ ਦਾ ਏਰੀਆ ਹੋ ਜੇ ਬਸ। ਇੱਥੇ ਕੁਛ ਨਹੀਂ ਹੈਗਾ ਸਿਵਾਏ ਸੁੱਕੇ ਪਹਾੜ ਤੇ ਰੇਤਾ ਹੀ ਰੇਤਾ। ਇਹੋ ਜਿਹੇ ਸੁੱਕੇ ਸੁੱਕੇ ਇੱਥੇ ਆਹ ਨੇ ਬੂਟੇ ਜਿਹੇ ਬਸ। ਹਾਂਜੀ, ਇੱਥੇ ਹਰ ਇੱਕ ਸਟੇਟ ਦਾ ਨਾ ਵੱਖਰਾ ਵੱਖਰਾ ਝੰਡਾ ਵੀ ਹੈ, ਲੋਗੋ ਵੀ ਹੈ। ਸੋ ਕੈਲੀਫੋਰਨੀਆ ਦਾ ਲੋਗੋ ਆ ਏ, ਬੀਅਰ ਪੀਂਦੇ ਨੇ।
ਪੂਰੇ ਅਮਰੀਕਾ ਦੇ ਵਿੱਚ ਸਿਰਫ ਇੱਕ ਕੈਲੀਫੋਰਨੀਆ ਸਟੇਟ ਹੈ, ਜਦੋਂ ਆਪਾਂ ਇੱਥੇ ਐਂਟਰ ਹੋ ਜਾਂਦੇ ਹਾਂ ਤੇ ਟਰੱਕਾਂ ਦੀ ਜਿਹੜੀ ਸਪੀਡ ਹੈ ਆਪਣੀ, ਉਹ 55 ਮਾਈਲ ਪਰ ਆਵਰ ਹੋ ਜਾਂਦੀ। ਸੋ ਆਪਾਂ ਪੂਰੇ ਕੈਲੀਫੋਰਨੀਆ 'ਚ ਕਿਸੇ ਵੀ ਸਾਈਡ ਚੱਲ ਜਾਈਏ, ਆਪਾਂ 55, ਹੱਦ 60, ਇਸ ਤੋਂ ਉੱਪਰ ਆਪਾਂ ਟਰੱਕ ਡਰਾਈਵ ਨਹੀਂ ਕਰ ਸਕਦੇ। ਐਜ਼ ਕੰਪੇਅਰ ਟੂ ਦੂਜੀਆਂ ਸਟੇਟਸ ਦੀ ਗੱਲ ਕਰੀਏ ਤੇ ਕੈਲੀਫੋਰਨੀਆ ਦੇ ਥੋੜ੍ਹੇ ਜਿਹੇ ਰੂਲ ਰੈਗੂਲੇਸ਼ਨ ਸਖਤ ਨੇ। ਤੇ ਬਾਕੀ ਇਹ ਸਾਈਡ ਤੋਂ ਬਈ ਟਰੱਕਾਂ ਦੀਆਂ ਡਾਰਾਂ ਹੁਣ ਬਹੁਤ ਜਾਣ ਦੀਆਂ, ਈਸਟ ਵਾਲੀ ਸਾਈਡ ਨੂੰ, ਨਿਊਯਾਰਕ ਨੂੰ, ਫਲੋਰੀਡਾ ਵਾਲੀ ਸਾਈਡ ਨੂੰ, ਸ਼ਿਕਾਗੋ ਵਾਲੀ ਸਾਈਡ ਨੂੰ। ਅੱਜ ਥੋੜ੍ਹਾ ਜਿਹਾ ਰਸ਼ ਉੱਦਾਂ ਘੱਟ ਏ ਕਿਉਂਕਿ ਸੈਚਰਡੇ ਵੇ, ਨਹੀਂ ਤੇ ਫਰਾਈਡੇ ਵਾਲੇ ਦਿਨ ਜਾਂ ਮੰਡੇ ਟਿਊਜ਼ਡੇ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਟਰੱਕਾਂ ਦੀ। ਅਪ ਹਿੱਲ ਸ਼ੁਰੂ ਹੋ ਗਈ ਏ ਤੇ ਹੌਲੀ ਹੌਲੀ ਆਪਣੇ ਟਰੱਕ ਦੀ ਸਪੀਡ ਵੀ ਘਟਣੀ ਸ਼ੁਰੂ ਹੋ ਗਈ। ਜਿਹੜੇ ਉਸ ਸਾਈਡ ਤੋਂ ਟਰੱਕ ਆ ਰਹੇ ਨੇ, ਕਾਫੀ ਸਪੀਡ ਨਾਲ ਥੱਲੇ ਆ ਰਹੇ ਨੇ ਉੱਧਰੋਂ, ਕਿਉਂਕਿ ਕਾਫੀ ਡਾਊਨ ਹਿੱਲ ਪੈਂਦੀ ਹੈ। ਪਰ ਜਦੋਂ ਆਪਾਂ ਉੱਪਰ ਨੂੰ ਚੜ੍ਹਾਈ ਚੜ੍ਹਨਾ ਹੈ, ਕਾਫੀ ਜ਼ਿਆਦਾ ਆ, ਲਾਈਕ ਹਿੱਲ ਬਹੁਤ ਜ਼ਿਆਦਾ ਆ। ਤੇ ਉੱਦਾਂ ਤੁਹਾਨੂੰ ਲੱਗਦਾ ਹੋਣਾ ਵੀ ਘੱਟ ਕੈਮਰੇ ਕਰਕੇ, ਪਰ ਕਾਫੀ ਉਚਾਈ ਤੇ ਆਪਾਂ ਜਾ ਰਹੇ ਹਾਂ ਬਹੁਤ ਜ਼ਿਆਦਾ। ਆਹ ਜਿਹੜੇ ਪਹਾੜ ਨੇ, ਬਹੁਤ ਉਚਾਈ ਤੇ ਨੇ। ਆਪਾਂ ਆਲਮੋਸਟ ਹਾਫ ਤੋਂ ਜ਼ਿਆਦਾ ਅਪ ਹਿੱਲ ਆ ਗਏ ਹਾਂ ਤੇ ਹੌਲੀ ਹੌਲੀ ਹੋਰ ਵੀ ਹਲੇ ਜਾਵਾਂਗੇ ਆਪਾਂ। ਤਾਂ ਇਹ ਏਰੀਆ ਲੇਹ ਲਦਾਖ ਵਰਗਾ ਲੱਗਦਾ ਇੰਡੀਆ ਦੇ, ਪਰ ਇੱਥੇ ਫਰਕ ਇਹ ਵੇ, ਇਹ ਗਰਮ ਬਹੁਤ ਜ਼ਿਆਦਾ ਆ ਤੇ ਉਹ ਏਰੀਆ ਜਿਹੜਾ ਆ ਇੰਡੀਆ ਦਾ ਲੇਹ ਲਦਾਖ ਵਾਲਾ, ਉਹ ਠੰਡਾ ਬਹੁਤ ਜ਼ਿਆਦਾ ਹੈ। ਇੱਥੇ ਹੁਣ ਟਰੱਕ ਵਾਸਤੇ ਡਿਫਰੈਂਟ ਲੇਨ ਬਣ ਗਈ ਹੈ, ਕਿਉਂਕਿ ਜਿਹੜੀ ਫਾਸਟ ਟ੍ਰੈਫਿਕ ਹੈ ਉਹਨੂੰ ਕੋਈ ਦਿੱਕਤ ਨਾ ਹੋਵੇ, ਡਿਸਟਰਬੈਂਸ ਨਾ ਹੋਵੇ। ਇਹਨਾਂ ਗੱਲਾਂ ਤੋਂ ਅਮਰੀਕਾ ਦਾ ਜਿਹੜਾ ਰੋਡ ਸਿਸਟਮ ਹੈ, ਸਾਰੇ ਮੁਲਕਾਂ ਨਾਲੋਂ ਵੱਖਰਾ ਹੈ। ਆਪਾਂ ਕਾਫੀ ਉਚਾਈ ਤੇ ਆ ਗਏ ਹਾਂ ਤੇ ਟਰੱਕ ਦੀ ਸਪੀਡ ਵੀ ਕਾਫੀ ਘੱਟ ਗਈ ਹੈ। ਇੰਜਨ ਫੈਨ ਟਰੱਕ the on ਹੋ ਗਿਆ, ਕਿਉਂਕਿ ਇੰਜਨ ਥੋੜ੍ਹਾ ਥੋੜ੍ਹਾ ਹੀਟ ਫੜਦਾ ਹੈ ਤੇ ਉਹਨੂੰ ਕੂਲ ਕਰਨ ਲਈ ਫਿਰ ਇੰਜਨ ਫੈਨ ਜਿਹੜਾ ਹੈ ਉਹ ਵਰਕ ਕਰਦਾ ਹੈ। ਇਹਦੇ 'ਚ ਆਪਾਂ ਇੱਕ ਟ੍ਰਿਕ ਯੂਜ਼ ਇਹ ਕਰ ਸਕਦੇ ਹਾਂ, ਜਿੰਨਾ ਹੋ ਸਕੇ ਆਪਣੇ ਇੰਜਨ ਤੇ ਘੱਟ ਲੋਡ ਪਾਈਏ। ਸੋ ਇਸੇ ਕਰਕੇ ਜਦੋਂ ਆਪਾਂ ਅਪ ਹਿੱਲ ਚੜ੍ਹਨਾ ਆ, ਜ਼ਿਆਦਾ ਹਿੱਲ ਉਚਾਈ ਵਾਲੀ ਤੇ ਚੜ੍ਹਨਾ ਆ, ਸੋ ਏਸੀ ਆਪਣਾ ਹੋ ਸਕੇ ਤੇ ਬੰਦ ਕਰ ਲਓ ਥੋੜ੍ਹੀ ਦੇਰ, ਕਿਉਂਕਿ ਉਹਦੇ ਨਾਲ ਥੋੜ੍ਹਾ ਜਿਹਾ ਟਰੱਕ ਨੂੰ ਸਹਾਰਾ ਮਿਲ ਜਾਂਦਾ ਹੈ। ਫਾਈਨਲੀ ਆਪਾਂ ਹਿੱਲ ਦੇ ਟੌਪ ਤੇ ਪਹੁੰਚ ਗਏ ਹਾਂ। ਇੱਥੇ ਤੱਕ ਹੀ ਹੈ ਹਿੱਲ, ਇਸ ਤੋਂ ਬਾਅਦ ਅੱਗੇ ਡਾਊਨ ਹਿੱਲ ਸ਼ੁਰੂ ਹੋ ਜਾਏਗੀ।
ਇੰਨੀ ਉਚਾਈ ਤੇ ਆ ਕੇ ਆਲਮੋਸਟ ਟੈਂਪਰੇਚਰ 125 ਫਾਰਨਹਾਈਟ ਚੱਲਦਾ ਪਿਆ ਤੇ ਅਨੁਮਾਨਨ I think 60 ਜਾਂ 65 ਡਿਗਰੀ ਸੈਲਸੀਅਸ ਹੋਣਾ। ਦੇਖ ਲਓ ਕਿੰਨੀ ਗਰਮੀ ਹੋਏਗੀ। ਕੁਛ ਇਸ ਤਰ੍ਹਾਂ ਦਾ ਵਿਊ ਰਹਿ ਜਾਂਦਾ ਬਈ ਟੌਪ ਤੇ ਆ ਕੇ ਹਿੱਲ ਦੇ। ਆ ਬਿਲਕੁਲ ਟੌਪ ਆ ਗਿਆ ਹਿੱਲ ਦਾ ਤੇ ਪਹਾੜ ਵੀ ਮਤਲਬ ਐਨ ਰੱਬ ਨੂੰ ਸਲਾਮਾਂ ਕਰਦੇ ਪਏ ਨੇ। ਆ ਗਏ ਆਪਾਂ ਜੀ ਹਿੱਲ ਟੌਪ ਤੇ, ਤੇ ਜਿਹੜੇ ਪਹਾੜ ਨੇ ਉਹ ਵੀ ਅਸਮਾਨ ਛੂੰਹਦੇ ਪਏ ਨੇ ਇੱਥੇ। ਕੁਛ ਇਸ ਤਰ੍ਹਾਂ ਦਾ ਵਿਊ ਹੈ ਜੀ। ਗੱਲ ਕਰੀਏ ਅਗਰ ਕੈਲੀਫੋਰਨੀਆ ਸਟੇਟ ਦੀ, ਇਸ ਸਟੇਟ ਦੇ ਚਾਰੇ ਰੁੱਤਾਂ ਨੇ, ਜਿਵੇਂ ਆਪਣੇ ਇੰਡੀਆ 'ਚ ਨੇ, ਗਰਮੀ, ਸਰਦੀ, ਸਭ ਕੁਛ ਆ, ਉਹੋ ਜਿਹਾ ਹੀ ਇੱਥੇ ਸਾਰਾ ਮਾਹੌਲ ਆ। ਫਸਲਾਂ ਵੀ ਉਹੋ ਜਿਹੀਆਂ ਹੀ ਨੇ ਸਾਰੀਆਂ। ਰਹਿਣਾ, ਖਾਣਾ, ਪੀਣਾ, ਕੁੱਲ ਮਿਲਾ ਕੇ ਕੋਈ ਸਾਨੂੰ ਇੱਥੇ ਮੈਨੂੰ ਆਲਮੋਸਟ ਰਹਿੰਦਿਆਂ ਨੂੰ 12, 13 ਸਾਲ ਹੋ ਗਏ ਨੇ ਹੁਣ। ਸੋ ਆਪਾਂ ਨੂੰ ਇੰਨਾ ਜ਼ਿਆਦਾ ਇੱਥੇ ਲੱਗਦਾ ਨਹੀਂ difference as compare to another part of America. ਬੜਾ ਵਧੀਆ ਇਕੋ ਫਰੈਂਡਲੀ ਜਿਹਾ ਮਾਹੌਲ ਆ। ਹਰ ਸ਼ਹਿਰ ਦੇ ਵਿੱਚ ਆਪਣੇ ਗੁਰੂ ਘਰ ਨੇ ਬਹੁਤ ਜ਼ਿਆਦਾ। ਇੱਥੇ ਕਬੱਡੀ ਮੇਲੇ ਹੁੰਦੇ ਰਹਿੰਦੇ ਨੇ, ਨਗਰ ਕੀਰਤਨ ਨਿਕਲਦੇ ਨੇ। ਸੋ ਆਪਣੀ ਕਮਿਊਨਿਟੀ ਕਾਫੀ ਸਪੋਰਟਿਵ ਹੈ ਇੱਥੇ। ਕਦੀ ਵੀ ਕੋਈ ਵੀ ਕੈਲੀਫੋਰਨੀਆ ਸਟੇਟ ਤੇ ਮੁਸੀਬਤ ਆਉਂਦੀ ਹੈ, ਆਪਣੀ ਕਮਿਊਨਿਟੀ ਹਮੇਸ਼ਾ ਅੱਗੇ ਹੋ ਕੇ ਹੈਲਪ ਵੀ ਕਰ। ਆਪਣੇ ਬੰਦਿਆਂ ਨੇ ਇੱਥੇ ਹਰ ਇੱਕ ਕੰਮ 'ਚ ਮੱਲਾਂ ਮਾਰੀਆਂ ਹੋਈਆਂ ਨੇ। ਟਰੱਕਿੰਗ ਦੇ ਵਿੱਚ ਇੱਕ ਨੰਬਰ ਤੇ ਨੇ, ਗੈਸ ਸਟੇਸ਼ਨ ਬਿਜ਼ਨਸ 'ਚ ਇੱਕ ਨੰਬਰ ਦੇ ਵਿੱਚ ਨੇ, IT department 'ਚ, ਡਾਕਟਰੀ ਲਾਈਨ 'ਚ, ਨਰਸਿੰਗ 'ਚ, ਇੰਜੀਨੀਅਰਿੰਗ ਦੇ ਵਿੱਚ, ਹਰ ਇੱਕ ਫੀਲਡ ਦੇ ਵਿੱਚ, ਹਰ ਇੱਕ ਸੈਕਟਰ ਦੇ ਵਿੱਚ ਕੈਲੀਫੋਰਨੀਆ ਦੇ ਪੰਜਾਬੀ ਜਿਹੜੇ ਨੇ ਅੱਗੇ ਨੇ। ਇਹ ਪੰਜਾਬੀਆਂ, ਸਾਊਥ ਇੰਡੀਅਨ ਵੀ ਇੱਥੇ ਕਾਫੀ ਨੇ ਕੈਲੀਫੋਰਨੀਆ ਦੇ ਵਿੱਚ, ਪਰ ਉਹ ਜ਼ਿਆਦਾਤਰ ਬੇ ਏਰੀਆ ਸਿਟੀਜ਼ ਵਾਲੇ ਲੋਕ ਨੇ, ਉਹ ਵੀ ਕੈਲੀਫੋਰਨੀਆ 'ਚ ਕਾਫੀ ਜ਼ਿਆਦਾ ਨੇ। ਪਰ ਉਹ ਜਿਵੇਂ ਬਿਗ ਸਿਟੀ, ਜਿਵੇਂ ਸੈਨ ਫਰਾਂਸਿਸਕੋ ਦਾ ਏਰੀਆ ਹੈ, ਲਾਸ ਐਂਜਲਸ ਦਾ ਏਰੀਆ ਹੈ, ਜਿੱਥੇ IT hub ਜ਼ਿਆਦਾ ਆ, ਉਹ ਲੋਕ ਉੱਥੇ ਜ਼ਿਆਦਾ ਨੇ। ਐਜ਼ ਪਰ ਸਟੂਡੈਂਟ ਵੀ ਜਿਹੜੇ ਜ਼ਿਆਦਾ ਲੋਕ ਨੇ, ਜਿਹੜੇ ਆਪਣੇ ਮੁੰਡੇ ਕੁੜੀਆਂ ਇੰਡੀਆ ਤੋਂ ਆਉਂਦੇ ਨੇ, ਉਹ ਮੈਟਰੋ ਸਿਟੀਜ਼ ਦੇ ਵਿੱਚ ਜ਼ਿਆਦਾ, ਲਾਸ ਐਂਜਲਸ ਏਰੀਆ ਹੋ ਗਿਆ ਜਾਂ ਸੈਨ ਫਰਾਂਸਿਸਕੋ ਆਪਣਾ ਏਰੀਆ ਹੈ। ਕੁੱਲ ਮਿਲਾ ਕੇ ਬੜਾ ਵਧੀਆ ਮਾਹੌਲ ਹੈ ਕੈਲੀਫੋਰਨੀਆ ਦਾ ਬਹੁਤ।
ਕੱਲ੍ਹ ਦੇ ਸਫ਼ਰ ਕਰ ਰਹੇ ਸੀਗੇ ਫਰੀਵੇ 40 ਦੇ ਉੱਪਰ, ਤੇ ਹੁਣ ਉਹ ਸਮਾਂ ਆ ਗਿਆ, ਆਪਾਂ ਆਹ ਵਾਲੇ ਫਰੀਵੇ ਨੂੰ ਅਲਵਿਦਾ ਕਹਿ ਦੇਣਾ। ਅਲਵਿਦਾ ਦਾ ਕੀ ਕਹਿਣਾ, ਕਿਉਂਕਿ ਆਹ ਜਿਹੜਾ ਫਰੀਵੇ ਸ਼ੁਰੂ ਹੁੰਦਾ ਵਾ ਬਾਰਸਟੋ ਕੈਲੀਫੋਰਨੀਆ ਤੋਂ, ਤੇ ਇਹ ਜਾਂਦਾ ਹੈ ਜੀ ਨਾਰਥ ਕੈਰੋਲਾਈਨਾ ਸਟੇਟ ਹੈ ਅਮਰੀਕਾ ਦੀ, ਤੇ ਉੱਥੇ ਜਾਂਦਾ ਹੈ। ਤੇ ਇਹਦੀ ਜਿਹੜੀ ਦੂਰੀ ਹੈ ਆਲਮੋਸਟ 2500 ਮਾਈਲਸ ਤੋਂ 2600 ਮਾਈਲ ਦੇ ਵਿੱਚ। ਤੇ ਇੱਥੋਂ ਆਹ ਵਾਲਾ ਫਰੀਵੇ ਖਤਮ ਹੋ ਜਾਣਾ ਇਸ ਸਾਈਡ, ਤੇ ਉਹ ਵਾਲੀ ਸਾਈਡ ਇੱਥੋਂ ਈਸਟ ਵਾਲੀ ਸਾਈਡ 40 ਦੀ ਫਰੀਵੇ 40 ਦੀ ਸ਼ੁਰੂ ਹੋ ਜਾਣੀ। ਜਿੱਥੋਂ ਫਰੀਵੇ 40 ਵਾਲੀ ਸਾਈਡ ਤੋਂ ਸ਼ੁਰੂ ਹੁੰਦਾ ਉੱਥੋਂ, ਤੇ ਆਹ ਇੱਥੋਂ ਮਰਜ ਹੋ ਕੇ ਫਰੀਵੇ 15 ਦੇ ਵਿੱਚ ਰਲ ਜਾਂਦਾ। ਜਿਹੜਾ ਫਰੀਵੇ 15 ਹੈ, ਇਹ ਹੁਣ ਸਿੱਧਾ ਚੱਲ ਜਾਏਗਾ ਅੱਗੇ ਲਾਸ ਐਂਜਲਸ ਨੂੰ, ਤੇ ਜਿਹੜੀਆਂ ਉਹ ਕਾਰਾਂ ਆ ਰਹੀਆਂ ਨੇ, ਜਾ ਰਹੀਆਂ ਨੇ ਉੱਧਰ ਨੂੰ ਥੱਲੇ ਨੂੰ ਹਨਾ, ਉਹ ਚੱਲ ਜਾਂਦਾ ਆ ਲਾਸ ਵੇਗਸ। ਫਰੀਵੇ 15 ਨੂੰ ਛੱਡ ਦੇਣਾ। ਆਪਾਂ 2 ਕੁ ਮਾਈਲ ਹੀ ਇਸ ਫਰੀਵੇ ਤੇ ਆਏ ਸੀ। ਹੁਣ ਆਪਾਂ ਫਰੀਵੇ 58 ਵੈਸਟ ਬਾਉਂਡ ਲੈ ਕੇ ਜਾਣਾ। ਇੱਥੋਂ ਆਪਣਾ ਫ੍ਰਿਜ਼ਨੋ ਦੀ ਆ ਡਰਾਈਵ ਹੈ 3 ਤੋਂ 4 ਘੰਟਿਆਂ ਦੀ, I think 4 ਘੰਟੇ ਲੱਗ ਹੀ ਜਾਂਦੇ ਨੇ, 3 ਤੋਂ 4 ਘੰਟੇ। ਤੇ ਮਾਈਲਸ ਦਾ ਹਿਸਾਬ ਲਾਈਏ 230 ਤੋਂ 240 ਦੇ ਨੀਅਰ ਅਬਾਊਟ ਨੇ। ਜੇ ਆਪਾਂ ਗੱਲ ਕਰੀਏ ਕਮਰਸ਼ੀਅਲ ਟ੍ਰੇਨਾਂ ਦੀ ਅਮਰੀਕਾ ਦੇ ਵਿੱਚ, ਤੇ ਇਹਨਾਂ ਦੀ ਲੰਬਾਈ ਬਹੁਤ ਜ਼ਿਆਦਾ ਆ, ਕਾਫੀ ਕਿਲੋਮੀਟਰ ਦੇ ਹਿਸਾਬ ਨਾਲ ਇਹ ਟ੍ਰੇਨਾਂ ਚੱਲਦੀਆਂ ਨੇ। ਆਹ ਹੁਣ ਦੇਖੋ, ਆਲਮੋਸਟ ਮੈਨੂੰ ਲੱਗਦਾ ਜ਼ਿਆਦਾ ਨਹੀਂ ਕੋਈ 2 ਤੋਂ 3 ਕਿਲੋਮੀਟਰ ਤੱਕ ਦੀ ਟ੍ਰੇਨ ਆਪਾਂ ਕੱਢ ਦਿੱਤੀ ਹੈ, ਤਾਂ ਸਟਿਲ ਹਾਲੇ ਤੱਕ ਟ੍ਰੇਨ ਦੇ ਡੱਬੇ ਆਈ ਜਾ ਰਹੇ ਨੇ। ਸੋ ਜੇ ਤੁਸੀਂ ਕਾਊਂਟ ਕਰਨੇ ਹੋਏ, ਤੁਸੀਂ ਕਾਊਂਟ ਕਰ ਸਕਦੇ ਹੋ ਵੀਡੀਓ ਨੂੰ ਹੌਲੀ ਹੌਲੀ ਦੇਖ ਕੇ ਕਿੱਦਾਂ, ਪਰ ਮੈਨੂੰ ਲੱਗਦਾ ਨਹੀਂ, ਕਿਉਂਕਿ ਆਪਣੀ ਵੀ ਸਪੀਡ ਕਾਫੀ ਹੈ ਤੇ ਟ੍ਰੇਨ ਦੀ ਵੀ ਉੱਧਰੋਂ ਕਾਫੀ ਸਪੀਡ ਚੱਲਦੀ ਪਈ ਹੈ। ਸੋ ਇਹਦੇ ਐਂਡ ਤੇ ਵੀ ਦੋ ਇੰਜਨ ਲੱਗੇ ਹੋਏ ਨੇ, ਚਾਰ ਪੰਜ ਇੰਜਨ ਇਹਦੇ ਪਹਿਲਾਂ ਫਰੰਟ ਤੇ ਲੱਗੇ ਹੋਏ ਸੀਗੇ। ਇਹ I think average train ਸੀ, ਇਸ ਤੋਂ ਵੱਡੀਆਂ ਵੀ ਇੱਥੇ ਬਹੁਤ ਟ੍ਰੇਨਾਂ ਨੇ। ਕੈਲੀਫੋਰਨੀਆ ਬਹੁਤ ਵੱਡਾ ਆ। ਜੇ ਆਪਾਂ ਗੱਲ ਕਰੀਏ ਪੰਜਾਬ, ਹਰਿਆਣਾ, ਦਿੱਲੀ ਤੇ ਯੂਪੀ ਦਾ ਏਰੀਆ, ਦੇਹਰਾਦੂਨ ਦਾ, ਹਿਮਾਚਲ ਦਾ, ਜੰਮੂ ਕਸ਼ਮੀਰ ਦਾ, I think ਹੋਰ ਵੀ ਇੱਕ ਦੋ ਸਟੇਟ ਲਾ ਲਓ, ਉਹਨਾਂ ਨਾਲੋਂ ਵੀ ਵੱਡਾ ਵਾ, ਪਰ ਖਾਲੀ ਬਹੁਤ ਜ਼ਿਆਦਾ ਪਿਆ, ਬਹੁਤ ਜ਼ਿਆਦਾ ਰਕਬਾ ਖਾਲੀ ਪਿਆ। ਸਾਰਾ ਰੇਗਿਸਤਾਨ ਹੈ, ਮਰੁਸਥਲ ਹੈ ਇੱਥੇ ਬਿਲਕੁਲ। ਸਰਦੀਆਂ 'ਚ ਹੀ ਇੱਥੇ ਬਾਰਿਸ਼ ਹੁੰਦੀ ਹੈ ਇਸ ਏਰੀਏ 'ਚ, ਗਰਮੀਆਂ 'ਚ ਇੱਥੇ ਬਾਰਿਸ਼ ਦਾ ਬਿਲਕੁਲ ਨਾਮੋ ਨਿਸ਼ਾਨ ਨਹੀਂ ਹੁੰਦਾ। ਜਿਹੜਾ ਪਹਾੜੀ ਏਰੀਆ ਜਿੱਥੇ ਲਾਈਕ ਥੋੜ੍ਹੀ ਜਿਹੀ ਠੰਡ ਹੁੰਦੀ ਹੈ, ਉੱਥੇ ਥੋੜ੍ਹੀ ਜਿਹੀ ਬਾਰਿਸ਼ ਜ਼ਰੂਰ ਹੋ ਜਾਂਦੀ ਹੈ ਗਰਮੀਆਂ 'ਚ, ਪਰ ਆਲਮੋਸਟ ਇੱਥੇ ਗਰਮੀਆਂ ਸਾਰੀਆਂ ਡਰਾਈ ਰਹਿੰਦੀਆਂ।
ਕੈਲੀਫੋਰਨੀਆ ਦੇ ਰੈਸਟ ਏਰੀਆ ਦੇ ਵਿੱਚ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ ਕਿੰਨੀ ਹੈ, ਤੇ ਇਹਨਾਂ ਨੇ ਸਪੈਸ਼ਲ ਵਰਕਰ ਵੀ ਰੱਖੇ ਹੋਏ ਨੇ। ਉਹ ਵੇਖ ਲਓ ਹੁਣ ਜਿਵੇਂ ਬੰਦਾ ਸਾਫ਼ ਕਰਦਾ ਪਿਆ, ਕੋਈ ਗੰਦ ਨਹੀਂ, ਕੁਛ ਨਹੀਂ ਗਾ। ਤੇ ਪਾਣੀ ਦੀ ਸ਼ੋਰਟੇਜ ਕਰਕੇ ਇੱਥੇ ਡ੍ਰਿਪ ਸਿਸਟਮ ਨਾਲ ਜਿਹੜੇ ਆਹ ਰੁੱਖ ਨੇ, ਇਹ ਪਾਣੀ ਘੱਟ ਪੀਂਦੇ ਨੇ, ਇਹਨਾਂ ਰੁੱਖਾਂ ਵਾਸਤੇ ਪਾਣੀ ਦਾ ਇੰਤਜ਼ਾਮ ਕੀਤਾ ਹੋਇਆ। ਤੇ ਆਹ ਇੱਥੇ ਜਿਵੇਂ ਇਹਨਾਂ ਨੇ ਰੈਸਟ ਰੂਮ ਜਾਂ ਵਾਸ਼ਰੂਮ ਕਹਿ ਲੈਂਦੇ ਆਪਾਂ, ਉਹ ਬਣਾਏ ਹੋਏ ਨੇ। ਪਰਲੀ ਸਾਈਡ ਇਹਨਾਂ ਦਾ ਐਂਟਰੈਂਸ ਤੇ ਬੜਾ ਸੋਹਣਾ ਇੰਤਜ਼ਾਮ ਹੈ। ਹੁਣ ਅੱਜ ਕੱਲ੍ਹ ਇਲੈਕਟ੍ਰਿਕ ਕਾਰਾਂ ਦਾ ਜ਼ਮਾਨਾ ਵੀ ਆ ਗਿਆ, ਇਹਨਾਂ ਨੇ ਚਾਰਜਿੰਗ ਪੁਆਇੰਟ ਵੀ ਲਾਏ ਹੋਏ ਨੇ ਫ੍ਰੀ ਆਫ ਕੋਸਟ। ਆਹ ਦੇਖ ਲਓ ਜਿਹੜੇ ਇੱਥੇ ਸਫਾਈ ਕਰਨ ਆਏ ਹੋਏ ਨੇ। ਸੋ ਇਹ ਗੌਰਮੈਂਟ ਵੱਲੋਂ ਪੇ ਲੈਂਦੇ। ਹਾਂਜੀ, ਤੁਸੀਂ ਮੇਰੇ ਰਾਈਟ ਸਾਈਡ ਦੇਖ ਰਹੇ ਹੋ ਸਿਟੀ ਆਫ ਕੈਲੀਫੋਰਨੀਆ the area. ਇਹ ਇੱਕ ਸ਼ਹਿਰ ਬਣਨਾ ਸੀਗਾ, ਪਰ ਇੱਥੋਂ ਦੀ ਜ਼ਮੀਨ ਜਿਹੜੀ ਏ ਉਹ ਇੰਨੀ ਵਧੀਆ ਨਹੀਂ ਨਿਕਲੀ ਜਿੱਥੇ ਕੰਸਟਰਕਸ਼ਨ ਵਗੈਰਾ ਕੀਤੀ ਜਾ ਸਕੇ। ਤੇ ਪਹਿਲਾਂ ਤਾਂ ਇੱਥੇ ਪਲਾਨ ਸੀਗਾ ਕਿ ਲਾਸ ਐਂਜਲਸ ਵਾਲਾ ਏਅਰਪੋਰਟ ਵੀ ਇੱਧਰ ਆਏਗਾ, but due to some circumstance ਨਹੀਂ ਬਣੀ ਗੱਲ ਨਾ। ਹੁਣ ਇੱਥੇ ਹਾਰ ਕੇ ਇਹਨਾਂ ਨੇ ਕਾਫੀ ਕਾਫੀ ਸਾਲਾਂ ਬਾਅਦ ਇਹਨਾਂ ਨੇ ਇੱਥੇ ਹੁਣ ਆਹ ਸੋਲਰ ਪੈਨਲ ਵਾਲਾ ਪ੍ਰੋਜੈਕਟ ਲਗਾਇਆ। ਕਾਫੀ ਕਿੱਲਿਆਂ ਦੇ ਵਿੱਚ ਆ, ਕਾਫੀ ਕਿੱਲਿਆਂ ਦੇ, ਏਕੜਸ ਦੇ ਲਾ ਲਓ, ਮਾਈਲਸ ਦੇ ਵਿੱਚ ਲਾ ਲਓ। ਉਹ ਤਾਂ ਇਹ ਸਾਰੇ ਏਰੀਏ ਦੇ ਨਾ ਪਲਾਟ ਵਗੈਰਾ ਕੱਟੇ ਹੋਏ ਸੀਗੇ, ਰੋਡ ਮੈਪ ਵਗੈਰਾ, ਘਰਾਂ ਦੇ ਨਕਸ਼ੇ ਵਗੈਰਾ ਸਾਰੇ ਪਾਸ ਕੀਤੇ ਹੋਏ ਸੀਗੇ। ਅੱਜ ਵੀ ਅਗਰ ਆਪਾਂ ਗੂਗਲ ਤੇ ਇਹਨਾਂ ਨੂੰ, ਇਸ ਸਿਟੀ ਨੂੰ ਸਰਚ ਕਰੀਏ ਜਾਂ ਸੈਟਲਾਈਟ ਵਿਊ ਤੋਂ ਦੇਖੀਏ, ਉਹ ਸਾਰੇ ਦਿਖਦੇ ਨੇ, ਪਰ ਇੱਥੇ ਘਰ ਦਾ ਨਾਮੋ ਨਿਸ਼ਾਨ ਨਹੀਂ ਗਾ ਦੂਰ ਦੂਰ ਤੱਕ। ਲੈਫਟ ਸਾਈਡ ਤੇ ਦੇਖ ਪਾ ਰਹੇ ਹੋ, ਕਾਫੀ ਜ਼ਿਆਦਾ ਇੱਥੇ ਜਹਾਜ਼ ਖੜ੍ਹੇ ਨੇ। ਇਹ ਬੋਇੰਗ ਕੰਪਨੀ ਦੇ ਸਾਰੇ ਜਹਾਜ਼ ਨੇ ਤੇ ਇੱਥੇ ਰਿਪੇਅਰ ਵਾਲੇ ਨੇ, ਇਹ ਸਾਰੇ ਰਿਪੇਅਰ ਹੋਣ ਵਾਸਤੇ ਇੱਥੇ ਖੜ੍ਹੇ ਨੇ। ਕੁਛ ਕੁ ਇਹਨਾਂ 'ਚ ਨਵੇਂ ਵੀ ਹੋਣੇ ਨੇ ਜਿਵੇਂ। ਤੇ ਉਹ ਪਹਾੜਾਂ ਦੇ ਉੱਪਰ ਤੁਸੀਂ ਦੇਖ ਰਹੇ ਹੋ ਜਿਹੜੀਆਂ ਬਿਜਲੀ ਬਣਾਉਂਦੇ ਨੇ, ਪੱਖੇ ਜਿਹੜੇ ਲੱਗੇ ਹੋਏ ਨੇ। ਹੁਣ ਆਪਾਂ ਵਧ ਰਹੇ ਹਾਂ ਜੀ ਮੋਹਾਵੇ ਹਿਲਸ ਵਾਲੀ ਸਾਈਡ। ਤੇ ਆਪਾਂ ਜਿੱਦਾਂ ਜਿੱਦਾਂ ਸਦਰਨ ਕੈਲੀਫੋਰਨੀਆ ਤੋਂ ਨਾਰਦਰਨ ਕੈਲੀਫੋਰਨੀਆ ਵਾਲੀ ਸਾਈਡ ਜਾਂਦੇ ਜਾਵਾਂਗੇ ਜਾਂ ਕਹਿ ਲਓ ਸੈਂਟਰ ਵੈਲੀ ਵਾਲੀ ਸਾਈਡ ਜਾਂਦੇ ਰਹਾਂਗੇ, ਉੱਦਾਂ ਉੱਦਾਂ ਟੈਂਪਰੇਚਰ ਵੀ ਥੋੜ੍ਹਾ ਥੋੜ੍ਹਾ ਠੰਡਾ ਹੁੰਦਾ ਜਾਏਗਾ ਅਤੇ ਸ਼ਹਿਰਾਂ ਦੇ ਸ਼ਹਿਰ ਵੀ ਆਣਗੇ, ਸਿਟੀਜ਼ ਕਾਫੀ ਨੇ। ਤੇ ਜਿਹੜੀ ਐਗਰੀਕਲਚਰ ਜ਼ੋਨ ਆ, ਸਾਰਾ ਕੁਛ ਜਿੱਥੇ ਫਲ ਫਰੂਟ, ਜੋ ਜ਼ਮੀਨ ਹੈ ਉਹ ਜ਼ਿਆਦਾ ਨਾਰਦਰਨ ਕੈਲੀਫੋਰਨੀਆ ਦੇ ਪਾਸੇ ਆ ਤੇ ਖਾਸ ਕਰਕੇ ਸੈਂਟਰ ਵੈਲੀ ਏਰੀਆ ਜਿਹੜਾ, ਜਿੱਦਾਂ ਕਿ ਬੇਕਰਫੀਲਡ ਤੋਂ ਸ਼ੁਰੂ ਲਾ ਲਓ ਹੋ ਜਾਂਦਾ, ਪਰ ਉੱਦਾਂ ਸੈਂਟਰ ਵੈਲੀ ਦਾ ਏਰੀਆ ਜ਼ਿਆਦਾ ਫ੍ਰਿਜ਼ਨੋ ਤੋਂ ਲੈ ਕੇ ਸਟੋਕਟਨ ਦੇ ਵਿੱਚ ਤੱਕ ਦਾ ਏਰੀਆ, ਸਟੋਕਟਨ, ਮੋਡੈਸਟੋ, ਟ੍ਰੇਸੀ, ਮਡੇਰਾ, ਕਾਫੀ ਸਿਟੀਜ਼ ਨੇ, ਉਹਨੂੰ ਸੈਂਟਰ ਵੈਲੀ ਦਾ ਏਰੀਆ ਜ਼ਿਆਦਾ ਗਿਣਿਆ ਜਾਂਦਾ। ਆਹ ਲਓ ਜੀ, ਸ਼ੁਰੂ ਹੋ ਗਿਆ ਹਰਿਆ ਭਰਿਆ ਕੈਲੀਫੋਰਨੀਆ ਜਾਂ ਕਹਿ ਲਓ mini Punjab.
ਆਪਾਂ ਪਹੁੰਚ ਗਏ ਹਾਂ ਜੀ ਬੇਕਰਫੀਲਡ ਤੇ ਹੁਣ ਆਪਾਂ ਰਾਹ ਪੈਣ ਲੱਗੇ ਹਾਂ ਜੀ ਫ੍ਰਿਜ਼ਨੋ ਦੇ। ਤੇ ਬੇਕਰਫੀਲਡ ਤੋਂ ਲੈ ਕੇ ਯੂਬਾ ਸਿਟੀ ਤੱਕ ਤੇ ਵਿੱਚ ਮਿਡਲ 'ਚ ਦੋ ਸ਼ਹਿਰ ਪੈਂਦੇ ਨੇ, ਸੈਕਰਾਮੈਂਟੋ ਤੇ ਫ੍ਰਿਜ਼ਨੋ। ਇਹ ਚਾਰ ਸ਼ਹਿਰ ਨੇ ਜਿੱਥੇ ਆਪਣੇ ਪੰਜਾਬੀ ਬਹੁ ਗਿਣਤੀ ਦੇ ਵਿੱਚ ਰਹਿੰਦੇ ਨੇ। ਨਿਊਯਾਰਕ ਤੋਂ ਬਾਅਦ ਅਗਰ ਸਭ ਤੋਂ ਜ਼ਿਆਦਾ ਪੰਜਾਬੀ ਰਹਿੰਦੇ ਨੇ ਤੇ ਉਹ ਇਹਨਾਂ ਚਾਰਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ। ਤੇ ਲਾਸਟ ਈਅਰ ਜਦੋਂ ਟਰੰਪ ਜਿੱਤਿਆ ਸੀਗਾ, ਜਦੋਂ ਵੋਟਾਂ ਕਈਆਂ ਕਹਿ ਲਓ ਪਈਆਂ ਸੀਗੀਆਂ, ਤੇ ਇਹਨਾਂ ਚਾਰਾਂ ਸ਼ਹਿਰਾਂ ਦੇ ਪੰਜਾਬੀਆਂ ਨੇ ਬਹੁਤ ਜ਼ਿਆਦਾ ਵੋਟਾਂ ਪਾ ਕੇ ਟਰੰਪ ਨੂੰ ਇਸ ਬੈਲਟ ਤੋਂ ਜਿਤਾਇਆ ਸੀ। ਪਰ ਉਹ ਕੈਲੀਫੋਰਨੀਆ ਤੋਂ ਨਹੀਂ ਜਿੱਤ ਸਕਿਆ, ਕਿਉਂਕਿ ਕੈਲੀਫੋਰਨੀਆ ਡੈਮੋਕਰੇਟਸ ਨੇ ਜਿੱਤੀ ਸੀ। ਬਟ ਆਪਣੇ ਪੰਜਾਬੀਆਂ ਨੇ ਇਹਨਾਂ ਚੌਹਾਂ ਸ਼ਹਿਰਾਂ ਚੋਂ ਟਰੰਪ ਨੂੰ ਅੱਗੇ ਲਾਤਾ ਸੀ ਇੱਕ ਵਾਰ, ਬੱਲੇ ਬੱਲੇ ਹੋ ਗਈ ਸੀ ਟਰੰਪ ਦੀ ਇਹਨਾਂ ਚਾਰਾਂ ਸ਼ਹਿਰਾਂ ਚੋਂ। ਆਹ ਲਓ ਜੀ, ਆਹ ਰੋਡ ਲੱਗਦਾ ਨਾ ਜਲੰਧਰ ਤੋਂ ਅੰਮ੍ਰਿਤਸਰ ਜਾਂਦੇ ਹੋਇਆ, ਏਦਾਂ ਦੀ ਫੀਲਿੰਗ ਆਂਦੀ ਹੁੰਦੀ ਆ। ਡੇਅਰੀ ਫਾਰਮ ਨੇ ਬਹੁਤ ਵੱਡੇ ਵੱਡੇ ਨੇ ਤੇ 2-2, 3-3 ਹਜ਼ਾਰ ਤੇ 4-4, 5-5 ਹਜ਼ਾਰ ਗਾਵਾਂ ਦੇ ਫਾਰਮ ਨੇ। ਆਹ ਦੇਖ ਲਓ ਕਿੰਨੇ ਓਪਨ ਸ਼ੈੱਡ ਹੀ ਨੇ ਇੱਥੇ। ਆਹ ਸਾਰੀਆਂ ਹੀਫਰਸ ਨੇ ਆਉਣ ਵਾਲੇ ਟਾਈਮ 'ਚ ਜਿਹੜੀਆਂ ਮੰਨ ਲਓ ਕਾਫੀ ਕਰਨੀਆਂ, ਦੁੱਧ ਦੇਣ ਦੀਆਂ। ਤੁਸੀਂ ਦੇਖ ਰਹੇ ਹੋ ਸੰਤਰਿਆਂ ਦਾ ਵੇਅਰ ਹਾਊਸ ਹੈ। ਇਸ ਵੇਅਰ ਹਾਊਸ ਤੋਂ 12 ਮਹੀਨੇ ਪੂਰੇ ਵਰਲਡ ਲਈ ਇੱਥੋਂ ਸ਼ਿਪਿੰਗ ਹੁੰਦੀ ਹੈ ਸੰਤਰਿਆਂ ਦੀ, ਮਾਲਟਿਆਂ ਦੀ। ਆਹ ਸਾਰੇ ਫਰੂਟ। ਬਹੁਤ ਵੱਡਾ ਇਹ ਵੇਅਰ ਹਾਊਸ ਹੈ, ਕਾਫੀ ਤਕੜਾ। ਔਰ ਅੱਜ ਇਹ ਬੰਦ ਹੈ ਸੈਟਰਡੇ ਕਰਕੇ। ਮੰਡੇ ਟੂ ਫਰਾਈਡੇ ਇੱਥੇ ਬਹੁਤ ਰੌਣਕ ਮੇਲਾ ਹੁੰਦਾ।
ਸੁਨੱਖਾ, ਮੈਂ ਤਾਂ ਇੱਕ ਗੱਲੋਂ ਮਰਦੀ ਹਾਂ ਸੋਹਣਿਆ, ਹਾਏ ਵੇ ਤੇਰੀ ਤੋਰ ਦੇ ਉੱਤੇ।
ਮੈਂ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਨੇ ਜੀਟੀ ਰੋਡ ਦੇ ਉੱਤੇ।
ਅੱਛਾ।
ਮੈਂ ਤੇਰਾ ਲਿਖ ਦੂੰ ਸਫੈਦਿਆਂ
ਜਿਹੜੀ ਫਸਲ ਆਪਣੇ ਪੰਜਾਬ ਤੋਂ ਗਾਇਬ ਹੋ ਗਈ, ਇੱਥੇ ਬਹੁਤ ਹੁੰਦੀ ਹੈ। ਕਪਾਹ, ਸਾਰੀ ਕਪਾਹ। ਲਓ ਜੀ, ਫਾਈਨਲੀ ਅਸੀਂ ਆ ਗਏ ਹਾਂ ਜੀ ਫ੍ਰਿਜ਼ਨੋ। ਅੜ ਜਾਣਾ ਨਾ ਮੈਨੂੰ ਜੀ ਆਇਆਂ ਵਾਲੀ ਜਿਹੜੀ ਉਹ ਆਂਟੀ ਸੀਗੀ, ਡੋਲੀ ਸਿੰਘ ਕਿ ਕੀ ਨਾਂ ਸੀ ਉਹਦਾ, ਜਿਹੜੀ ਕਹਿੰਦੀ ਹੁੰਦੀ ਸੀ, "ਭੈਣ ਜੀ, ਸਾਡੇ ਬਾਹਰ ਤਾਂ ਬਿਲਕੁਲ ਵੀ ਘੱਟਾ ਮਿੱਟੀ ਨਹੀਂ ਹੁੰਦਾ ਨਾ।" ਤੇ ਇੱਕ ਜਿਹੜਾ ਉਹ ਨੌਕਰ ਜਿਹਾ ਹੁੰਦਾ, ਕਿਹੜਾ ਹੁੰਦਾ, "ਭਾਵੇਂ ਭੁੰਜੇ ਸਿੱਟ ਕੇ ਖਾ ਲਓ।" ਤੁਹਾਡੇ ਵਾਲੀ ਯਾਰਡ ਦੇਖ ਕੇ ਲੱਗਦਾ ਨਹੀਂ ਵੀ ਇੱਥੇ ਭੁੰਜੇ ਸਿੱਟ ਕੇ ਖਾ ਸਕਣੇ ਆਪਾਂ। ਗੱਲਾਂ ਹੀ ਨੇ, ਥੋੜਾ ਬਹੁਤਾ ਗੰਦ ਤੇ ਹਰ ਜਗ੍ਹਾ ਤੇ ਹੈਗਾ ਹੀ ਹੈ, ਭਾਵੇਂ ਉਹ ਇੰਡੀਆ ਹੈ, ਭਾਵੇਂ ਅਮਰੀਕਾ ਹੈ, ਭਾਵੇਂ ਕੈਨੇਡਾ, ਜਿਹੜੀ ਮਰਜ਼ੀ ਕੰਟਰੀ ਹੈ, ਥੋੜਾ ਮਿੱਟੀ ਘੱਟਾ ਤੇ ਹੈਗਾ ਹੀ ਹੈਗਾ। ਕੁਛ ਇਸ ਤਰ੍ਹਾਂ ਦੀਆਂ ਜੀ ਆਪਣੀਆਂ ਯਾਰਡ ਪੱਕੀਆਂ ਵੀ ਨੇ, ਪਰ ਆਹ ਥੋੜਾ ਜਿਹਾ ਹਲੇ ਬਣ ਰਹੀ ਹੈ ਯਾਰਡ। ਇੱਥੇ ਇਹਨੂੰ ਜਿਹੜਾ ਕੱਚਾ ਥਾਂ ਆ, ਉਹਨੂੰ ਡਰਟ ਕਹਿੰਦੇ ਨੇ। ਸੋ ਥੋੜੇ ਦਿਨਾਂ ਤੱਕ ਸ਼ਾਇਦ ਹੋ ਜਾਏਗੀ ਇਹ ਵੀ ਕੰਪਲੀਟ, ਫਿਰ ਉਹ ਜਿਵੇਂ ਪਰਾਂ ਅੱਗੇ ਪੱਕਾ ਥਾਂ ਆ ਜੀ। ਮਿਲਦੇ ਆ ਜੀ ਕੁਝ ਕੁ ਸਮਾਂ ਬਾਅਦ ਨਵੇਂ ਵਲੌਗ 'ਚ। ਹੋਪ ਸੋ ਤੁਸੀਂ ਇੰਜੋਏ ਕੀਤਾ ਹੋਣਾ ਵਲੌਗ। ਅਗਰ ਇੰਜੋਏ ਕੀਤਾ ਹੈ ਤੇ ਪਲੀਜ਼ ਇਹਨੂੰ ਸ਼ੇਅਰ ਕਰਿਓ ਆਪਣੇ ਫੈਮਿਲੀ ਨਾਲ, ਆਪਣੇ ਫਰੈਂਡਸ ਨਾਲ, ਤੇ ਸ਼ੇਅਰ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਜਰੂਰ, ਤੇ ਲਾਈਕ ਵੀ ਕਰਿਓ, ਐਂਡ ਹੋ ਸਕੇ ਤਾਂ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ, ਤਾਂ ਕਿ ਸਾਡੀ ਹੌਸਲਾ ਅਫਜ਼ਾਈ ਵੱਧਦੀ ਰਹੇ, ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਵੱਖਰੇ ਵੱਖਰੇ ਤਰ੍ਹਾਂ ਦੇ ਕੰਟੈਂਟ ਲੈ ਕੇ ਆਉਂਦੇ ਰਹੀਏ। ਸੋ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਵਲੌਗ ਕਿਵੇਂ ਦਾ ਲੱਗਾ। ਧੰਨਵਾਦ ਜੀ।